ਅਕਾਲੀ ਦਲ ਦੇ ਮੋਰਚਿਆਂ ਤੋਂ ਡਰਦੇ ਸੀ, ਅਕਾਲੀ ਦਲ ਦੀ ਤਾਕਤ ਤੋਂ ਡਰਦੇ ਸੀ। ਆਹ ਸਾਰੀਆਂ ਗੱਲਾਂ ਏਜੰਸੀਆਂ ਨੇ ਦੇਖ ਲੀਆਂ, ਆਹ ਗੱਲਾਂ ਸੈਂਟਰ ਦੀਆਂ ਸਰਕਾਰਾਂ ਤੇ ਵਿਰੋਧੀ ਪਾਰਟੀਆਂ ਨੇ ਦੇਖ ਲੀਆਂ ਕਿ ਪੰਜਾਬ ਉੱਤੇ, ਸਿੱਖ ਕੌਮ ਉੱਤੇ, ਪੰਜਾਬੀਆਂ ਉੱਤੇ ਜੇ ਰਾਜ ਕਰਨਾ ਹੈ, ਉਹਨਾਂ ਦੀ ਫੌਜ ਨੂੰ ਕਮਜ਼ੋਰ ਕਰ ਦਿਓ। ਫਿਰ ਦਿਮਾਗ ਚੱਲਣ ਲੱਗ ਗਏ, ਸਾਜ਼ਿਸ਼ਾਂ ਸ਼ੁਰੂ ਹੋ ਗਈਆਂ। ਜਦੋਂ ਦਸ ਸਾਲ ਲਗਾਤਾਰ ਆਪਣੀ ਸਰਕਾਰ ਰਹੀ, ਵੱਡੇ ਬਾਦਲ ਸਾਹਿਬ ਨੇ ਨਕਸ਼ਾ ਬਦਲ ਦਿੱਤਾ ਪੰਜਾਬ ਦਾ। ਆਪਣੀਆਂ ਏਜੰਸੀਆਂ ਤੇ ਦੂਜੀਆਂ ਪਾਰਟੀਆਂ ਤੇ ਵਿਰੋਧੀ ਦਲਾਂ ਨੇ ਸੋਚਿਆ ਹੁਣ ਆਪਣਾ ਇੱਥੇ ਕੁਝ ਨਹੀਂ ਹੋਊਗਾ, ਕੋਈ ਸੋਚੋ, ਤੇ ਫਿਰ ਬੇਅਦਬੀਆਂ ਦਾ ਦੌਰ ਸ਼ੁਰੂ ਕਰ ਦਿੱਤਾ। ਮੈਂ ਹੈਰਾਨ ਹਾਂ, ਜਿਹੜੀ ਪਾਰਟੀ, ਤੁਹਾਡੀ ਪਾਰਟੀ ਬਣੀ ਗੁਰੂ ਘਰ ਦੀ ਰੱਖਿਆ ਵਾਸਤੇ ਹੈ, ਜਿਹੜੀ ਗੁਰੂ ਘਰ ਦੀ ਸੇਵਾ ਕਰਨ ਵਾਸਤੇ ਬਣੀ ਹੈ, ਖਾਲਸਾ ਪੰਥ ਦੀ ਅਗਵਾਈ ਕਰਨ ਵਾਸਤੇ ਬਣੀ ਹੈ, ਇੰਨਾ ਏਜੰਸੀਆਂ ਦੀ ਗੱਲਾਂ ਚ ਆ ਕੇ, ਇਹਨਾਂ ਵਿਰੋਧੀਆਂ ਦੀਆਂ ਗੱਲਾਂ ਚ ਆ ਕੇ ਉਹਨਾਂ ਨੇ ਤੁਹਾਡੀ ਪਾਰਟੀ ਤੇ ਉੱਤੇ ਇਲਜ਼ਾਮ ਲਾਤਾ ਬੇਅਦਬੀ ਦਾ। ਜਿਹੜਾ ਕੋਈ ਉਹ ਪਾਰਟੀਆਂ ਜਿਹੜਾ ਮੱਥਾ ਟੇਕਣ ਵੀ ਜਾਂਦੀਆਂ ਗੁਰੂ ਘਰ ਵਿੱਚ। ਹੁਣ ਕਾਂਗਰਸੀ ਕਹਿੰਦੇ ਕਿ ਅਕਾਲੀ ਦਲ ਨੇ ਬੇਅਦਬੀ ਕੀਤੀ ਹੈ। ਕਿਹੜੇ ਕਾਂਗਰਸੀ? ਜਿਨ੍ਹਾਂ ਨੇ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਕੀਤਾ, ਆਪਾਂ ਉਹਨਾਂ ਦੀ ਗੱਲਾਂ ਚ ਆ ਗਏ। ਜਿਨੇ ਹਜ਼ਾਰਾਂ ਭੈਣ ਭਰਾਵਾਂ ਦਾ ਕਤਲੇਆਮ ਕੀਤਾ, ਉਹਨਾਂ ਦੀ ਗੱਲਾਂ ਚ ਆ ਗਏ। ਆਪਾਂ ਝਾੜੂ ਵਾਲਿਆਂ ਦੇ ਗੱਲਾਂ ਚ ਆ ਗਏ, ਏਜੰਸੀਆਂ ਦੀ ਗੱਲਾਂ ਚ ਆ ਗਏ। ਦਸ ਸਾਲ ਹੋ ਗਏ ਹੁਣ ਉਹਨਾਂ ਦੀਆਂ ਸਰਕਾਰਾਂ। ਇੱਕ ਦੱਸੋ ਕਿਹੜੇ ਅਕਾਲੀ ਦਲ ਦੇ ਵਰਕਰ ਤੇ ਲੀਡਰ ਤੇ ਨਾ ਤੇ ਪਰਚਾ ਬੇਅਦਬੀ ਦਾ? ਉਹ ਤਾਂ ਕੱਲਾ ਬਦਨਾਮ ਕਰਕੇ ਰਾਜ ਕਰਨਾ ਚਾਹੁੰਦੇ ਸੀ, ਉਹ ਕਾਮਯਾਬ ਹੋ ਗਏ ਤੇ ਨੁਕਸਾਨ ਆਪਣਾ ਕਿੰਨਾ ਵੱਡਾ ਕਰ ਗਏ, ਕੌਮ ਦਾ ਕਰ ਗਏ, ਪੰਜਾਬ ਦਾ ਕਰ ਗਏ, ਜਿਹੜਾ ਭਰਨਾ ਬੜਾ ਔਖਾ ਹੋਊਗਾ। ਖਾਲਸਾ ਜੀ, ਕਿਸੇ ਦੀ ਹਿੰਮਤ ਨਹੀਂ ਸੀ ਤੁਹਾਨੂੰ ਤੁਹਾਡੇ ਗੁਰੂ ਘਰਾਂ ਤੇ ਹਮਲਾ ਕਰਨ ਦੀ, ਕਿਉਂਕਿ ਤੁਹਾਡੀ ਫੌਜ ਅਕਾਲੀ ਦਲ ਸੀ ਇੰਨੀ ਤਗੜੀ। ਪਰ ਜਦੋਂ ਤੁਸੀਂ ਕਮਜ਼ੋਰ ਕਰਤੀ ਤੇ ਅੱਜ ਕੀ ਹੋ ਗਿਆ? ਤੁਹਾਡੇ ਗੁਰੂ ਘਰਾਂ ਤੇ ਵੀ ਹਮਲਾ ਹੋ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜਤੀ, ਜਿਹੜੀ ਅੰਗਰੇਜ਼ ਨਹੀਂ ਤੋੜ ਸਕੇ। ਤਖਤ ਹਜ਼ੂਰ ਸਾਹਿਬ ਤੇ ਕਾਬਜ ਹੋ ਗਏ, ਜਿਹੜਾ ਕੋਈ ਕਰ ਨਹੀਂ ਸਕਦਾ ਸੀ, ਸੋਚ ਨਹੀਂ ਸਕਦਾ ਸੀ। ਤਖਤ ਪਟਨਾ ਸਾਹਿਬ ਤੇ ਉਹਨਾਂ ਨੇ ਕਬਜ਼ਾ ਕਰ ਲਿਆ, ਜਿਹੜਾ ਕਰ ਨਹੀਂ ਸਕਦੇ ਸੀ ਪਹਿਲੇ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੇ ਹੱਥ 'ਚ ਆ ਹੁਣ, ਤੇ ਹਲੇ ਵੀ ਨਹੀਂ ਜਾਗੋਗੇ, ਫਿਰ ਕਦੋਂ ਜਾਗੋਗੇ?
ਪੰਜਾਬ ਵਿੱਚ ਕੀ ਹਾਲਾਤ ਬਣਾਤੀ ਹੈ ਤੁਸੀਂ ਦੇਖ ਲਿਆ। ਦਸ ਸਾਲ ਕੀ ਹੋ ਗਿਆ ਆਪਣੇ, ਕਿੱਥੇ ਚਲੇ ਗਏ? ਕਿਹੜੇ ਲੋਕ ਕਹਿੰਦੇ ਕੁਛ ਸੀ, ਅੱਜ ਕੀ ਕਰ ਰਹੇ ਹੈ? ਜੇ ਤੁਸੀਂ, ਮੈਂ ਕਹਿਣਾ ਚਾਹਣਾ, ਜੇ ਬੇਅਦਬੀਆਂ ਦੀ ਅਸਲੀ ਇਨਕੁਆਇਰੀ ਹੋਏ, ਆ ਝਾੜੂ ਵਾਲੇ ਨਿਕਲਣਗੇ। ਆ ਮਲੇਰਕੋਟਲੇ, ਤੁਹਾਡੇ ਨਾਲ ਮਲੇਰਕੋਟਲੇ ਬੇਅਦਬੀ ਹੋਈ, ਸਾਡੀ ਸਰਕਾਰ ਸੀ, ਅਸੀਂ ਨਾਲ ਦੇ ਨਾਲ ਬੰਦਾ ਫੜਿਆ। ਕਿਹਨੂੰ ਫੜਿਆ? ਉਦੋਂ ਆਮ ਆਦਮੀ ਪਾਰਟੀ ਦਾ ਦਿੱਲੀੋਂ ਐਮਐਲਏ ਸੀ ਨਰੇਸ਼ ਯਾਦਵ, ਉਹਨੂੰ ਫੜਿਆ, ਕੇਸ ਚੱਲਿਆ। ਤੁਸੀਂ ਦੇਖ ਲਓ, ਆਮ ਆਦਮੀ ਪਾਰਟੀ ਦਾ ਐਮਐਲਏ ਦਿੱਲੀੋਂ ਫੜਿਆ, ਕੇਸ ਚੱਲਿਆ, ਤੇ ਮਲੇਰਕੋਟਲੇ ਅਦਾਲਤ ਵਿੱਚ ਕੇਸ ਕੌਣ ਲੜ ਰਿਹਾ? ਹਰਪਾਲ ਚੀਮਾ, ਇੱਥੋਂ ਦਾ ਐਮਐਲਏ ਮੰਤਰੀ, ਉਹ ਵਕੀਲ ਹੈ, ਬੇਅਦਬੀ ਉਹਦੇ ਹੱਕ ਚ ਆਇਆ ਹੈ ਆਪ ਆਦਮੀ ਪਾਰਟੀ ਦੇ। ਹਰਜੋਤ ਬੈਂਸ ਇਹਨਾਂ ਦਾ ਮਿਨਿਸਟਰ ਵਕੀਲ ਹੈ। ਜਦੋਂ ਇਹਨਾਂ ਨੇ ਦੇਖਿਆ ਕਿ ਕੇਸ ਤਾਂ ਹੁਣ ਉਲਟ ਜਾਊਗਾ, ਇੰਨੇ ਸਬੂਤ ਆ ਗਏ, ਨਰੇਸ਼ ਯਾਦਵ ਨੇ ਕੇਜਰੀਵਾਲ ਨੂੰ ਕਿਹਾ, ਜੇ ਮੈਨੂੰ ਸਜ਼ਾ ਹੋਈ ਮੈਂ ਦੱਸ ਦੂੰਗਾ ਕਿ ਤੁਸੀਂ ਮੈਨੂੰ ਭੇਜਿਆ। ਘਬਰਾ ਕੇ ਨਰੇਸ਼ ਆਪਣੇ ਕੇਜਰੀਵਾਲ ਨੇ ਭਗਵੰਤ ਮਾਨ ਪੁਲਿਸ ਨੂੰ, ਡੀਸੀ ਨੂੰ ਬੁਲਾਇਆ ਤੇ ਕਿਹਾ, ਤੁਸੀਂ ਮਲੇਰਕੋਟਲੇ ਦੀ ਅਦਾਲਤ ਜਾ ਕੇ ਕੇਸ ਵਾਪਸ ਲਓ। ਤੁਸੀਂ ਦੇਖੋ ਕਿੱਡੇ ਬੇਸ਼ਰਮ ਹੈ। ਬੇਅਦਬੀ ਦਾ ਕੇਸ ਆ ਹੁਣੀ ਅੱਠ ਨੌਂ ਮਹੀਨੇ ਪਹਿਲੇ ਡੀਸੀ ਨੇ ਅਦਾਲਤ 'ਚ ਲਿਖ ਕੇ ਦੇ ਦਿੱਤਾ ਕਿ ਸਾਨੂੰ ਅਸੀਂ ਵਾਪਸ ਚਾਹੁੰਦੇ ਆ ਕੇਸ, ਸਰਕਾਰ ਨਹੀਂ ਲੜਨਾ ਚਾਹੁੰਦੀ। ਪਰ ਮੈਂ ਹਿੰਮਤ ਦਿੰਨਾ ਜੱਜ ਸਾਹਿਬ ਦਾ ਨੂੰ, ਜੱਜ ਸਾਹਿਬ ਨੇ ਕਿਹਾ, ਮੈਂ ਆ ਵਾਪਸ ਨਹੀਂ ਲੈਣ ਦਊਂਗਾ ਤੁਹਾਨੂੰ ਕੇਸ, ਕਿਉਂਕਿ ਇੱਥੇ ਸਬੂਤ ਇੰਨੇ ਐ। ਤੇ ਤੁਸੀਂ ਦੇਖ ਲਓ, ਆ ਅੱਠ ਮਹੀਨੇ ਪਹਿਲੇ, ਪਹਿਲੇ ਦਸੰਬਰ ਨੂੰ ਪਿਛਲੇ ਸਾਲ ਫੈਸਲਾ ਆਇਆ, ਨਰੇਸ਼ ਯਾਦਵ ਨੂੰ ਸਜ਼ਾ ਕਰ ਦਿੱਤੀ ਇਹਨਾਂ ਦੇ ਐਮਐਲਏ ਨੂੰ। ਇਹ ਤੋਂ ਨੇੜੇ ਤਾਂ ਕੋਈ ਹੋ ਨਹੀਂ ਸਕਦਾ, ਐਮਐਲਏ ਹੈ। ਹੁਣ ਕੀ ਆਪਾਂ ਨੂੰ ਹੋਰ ਕੀ ਸਬੂਤ ਚਾਹੀਦਾ ਆ ਝਾੜੂ ਵਾਲੇ ਬਾਰੇ, ਕਾਂਗਰਸੀਆਂ ਬਾਰੇ? ਦੂਜੀ ਗੱਲ ਹੋਰ ਹੈਰਾਨੀ ਦੀ ਹੈ, ਪਹਿਲੀ ਤਰੀਕ ਨੂੰ ਦਸੰਬਰ ਨੂੰ ਫੈਸਲਾ ਜੱਜ ਸਾਹਿਬ ਨੇ ਦੇ ਦਿੱਤਾ ਕਿ ਅੱਗੇ ਇਹਨੂੰ ਅੰਦਰ ਕਰ ਦਿਓ। ਉਸੇ ਹੀ ਮਹੀਨੇ ਦਿੱਲੀ ਦੀਆਂ ਟਿਕਟਾਂ ਸੀ ਦੇਣੀਆਂ ਸੀ, ਨਰੇਸ਼ ਯਾਦਵ ਨੂੰ ਫਿਰ ਤੋਂ ਆਮ ਆਦਮੀ ਪਾਰਟੀ ਨੇ ਟਿਕਟ ਦੇਤੀ। ਆਹ ਤਾਂ ਹਾਲਾਤ ਹੈ।
ਕੌਣ ਦੋਸ਼ੀ ਹੈ ਫਿਰ? ਆ ਜਿਹੜਾ ਹੁਣ ਪਿਛਲੇ ਦਸ ਸਾਲਾਂ ਜਦੋਂ ਬੇਅਦਬੀਆਂ ਹੋਈਆਂ, ਕੋਈ ਬੋਲਿਆ? ਕਿੱਧਰ ਗਏ ਦਾਦੂਵਾਲ ਸਾਹਿਬ, ਕਿੱਧਰ ਗਏ ਮੰਡ ਸਾਹਿਬ, ਕਿੱਧਰ ਗਏ ਦੂਜੇ ਸਾਹਿਬ ਜਿਹੜੇ ਉਦੋਂ ਅੱਗ ਲਾਉਂਦੇ ਸੀ, ਪੰਜਾਬ ਨੂੰ ਅੱਗ ਲਾਉਂਦੇ ਸੀ? ਹੁਣ ਕਿਉਂ ਚੁੱਪ ਹੈ? ਕਿਉਂਕਿ ਉਹ ਸਾਰੇ ਏਜੰਸੀਆਂ ਦੇ ਬੰਦੇ ਐ। ਉਹ ਚਾਹੁੰਦੇ ਸੀ ਕੌਮ ਦੀ ਪਾਰਟੀ, ਪੰਜਾਬ ਦੀ ਪਾਰਟੀ ਨੂੰ ਕਮਜ਼ੋਰ ਕਰ ਦਿਓ।